ਆਹ ਚਕਰੀ ਜੀ ਕੀ ਹੈ?
ਇਹ ਵੀ ਕੈਮਰਾ ਜੀ।
ਆ ਕੈਮਰਾ?
ਹਾਂਜੀ।
ਅੱਛਾ, ਇਹਦਾ ਰੇਟ ਰੂਟ ਦੱਸ ਸਕਦੇ ਕਿ ਮੌਕੇ ਤੇ ਨੰਬਰ ਚੱਲਦਾ?
ਕੋਈ ਗੱਲ ਨਹੀਂ, ਦੱਸ ਦਾਂਗੇ ਰੇਟ ਦੀ ਕਿਹੜੀ ਗੱਲ ਹੈ।
ਚੱਕ ਆਹ ਕੈਮਰਾ ਭਾਈ। ਆਹ ਕੈਮਰੇ ਵਾਲੀਆਂ ਚੀਜ਼ਾਂ ਮੈਨੂੰ ਦੱਸੀ ਕਿਹੜੀਆਂ ਕਿਹੜੀਆਂ ਪਈਆਂ ਆਪਣੇ ਕੋਲ। ਇੱਕ ਆਹ ਕੈਮਰਾ ਹੋ ਗਿਆ, ਇਹ ਵੱਡਾ ਵਾ। ਹਾਂ,
ਇੱਕ ਇਹ 'ਚ ਆ ਗਿਆ ਰਾਊਟਰ 'ਚ ਕੈਮਰਾ ਜੀ।
ਅੱਛਾ, ਅਡਾਪਟਰ 'ਚ ਕੈਮਰਾ ਆ, ਇਹਦੇ 'ਚ ਕੈਮਰਾ ਓਏ ਲੈ, ਇਹਦੇ ਨਾਲ ਪਤਾ ਲੱਗੇ।
ਹਾਂਜੀ।
ਅੱਛਾ, ਐਂ ਚਾਰਜਰ ਲੱਗ ਗਿਆ ਨਾ, ਉਹ ਸਿੰਪਲ ਗੱਲ ਆ।
ਹਾਂ, ਸਿੰਪਲ।
ਤੇ ਜਿਹੜਾ ਕੈਮਰੇ ਨੇ ਕੰਮ ਕਰਨਾ ਉਹ ਵੱਖਰੀ ਗੱਲ ਆ, ਤੇ ਫੋਨ 'ਚ ਪਤਾ ਲੱਗੂ ਇਹਦਾ ਇਹਦਾ ਫੋਟੋ ਜਿਹੜੀ ਫੋਟੋ ਆਉਣੀ ਇਹਦੀ।
ਵੱਖਰੀ ਗੱਲ ਹੈ। ਇਹ 'ਚ ਮੈਮਰੀ ਕਾਰਡ ਪੈਂਦਾ ਜੀ।
ਅੱਛਾ, ਇਹ 'ਚ ਮੈਮਰੀ ਕਾਰਡ ਪਊਗਾ, ਉਵੇਂ ਫੋਨ 'ਚ ਡਾਟਾ ਆ ਜਾਂਦਾ।
ਹਾਂ। ਹਾਂ।
ਲੈ ਵੀ ਆਹ ਅਡਾਪਟਰ ਵਾਲਾ ਕੈਮਰਾ ਆ ਗਿਆ, ਆ ਵੀ ਕੈਮਰਾ ਹੀ ਆ ਮੈਂ ਨਾ, ਹਨਾ।
ਇਹ ਵੀ ਕੈਮਰਾ ਜੀ।
ਤੇ ਆਹ ਮੈਨੂੰ ਪਹਿਲਾਂ ਗਾਰਡ ਬਾਰੇ ਦੱਸੀ ਵੀ ਬਾਹਰ ਨਾਲੋਂ ਰੇਟ ਰੂਟ ਦਾ ਆਪਣਾ ਕੀ ਫਰਕ ਆ।
ਇਹ ਬਾਜ਼ਾਰ 'ਚ ਪੰਜਾਹ ਰੁਪਏ, ਆਪਣੇ ਕੋਲ ਦਸ ਰੁਪਈਆਂ ਦਾ ਜੀ।
ਇਹ ਅੱਛਾ ਦਸਾਂ ਦਾ ਯਾਰ, ਫਿਰ ਬ- ਬਚਦਾ ਲੈਂਦਾ ਕੀ ਹੈ ਫਿਰ ਦਸ ਰੁਪਈਏ ਦਾ?
ਹਾਂ। ਬਸ ਹੋਲਸੇਲ ਡਾਟਾ ਕੇਬਲ ਆ ਗਈ ਜੀ, ਲਾਈਫ ਟਾਈਮ ਗਾਰੰਟੀ, ਸਾਰੀ ਉਮਰ ਭਰ ਦੀ ਗਾਰੰਟੀ ਹੈ ਜੀ।
ਹੂੰ ਇਹਦੀ ਲਾਈਫ ਟਾਈਮ ਗਾਰੰਟੀ ਹੈ। ਅੱਛਾ, ਇਹਦੀ ਸਾਰੀ ਉਮਰ ਦੀ ਗਾਰੰਟੀ। ਬਾਹਰ ਕਿੰਨੇ ਦੀ ਹੋਊ ਇਹ?
ਬਾਹਰ ਹੈਗੀ ਜੀ ਡੇਢ ਤੋਂ ਦੋ ਸੌ ਤੱਕ, ਢਾਈ ਸੌ ਦੀ ਵੀ, ਆਪਣੇ ਕੋਲ ਸੱਠ ਦੀ ਹੈ।
ਢਾਈ ਸੌ ਦੀ ਵੀ ਹੋਊ। ਅੱਛ- ਅੱਗੇ ਹੂੰ
ਸਪੀਕਰ ਆ ਗਿਆ ਇੱਕ ਸੌ ਵੀਹ ਰੁਪਈਆਂ ਦਾ।
ਅੱਛਾ, ਇੱਕ ਸੌ ਵੀਹਾਂ ਦਾ।
ਹਾਂਜੀ,
ਮੈਂ ਵੀ ਆਹ ਚੀਜ਼ ਹੈ, ਉੱਤੇ ਤੈਨੂੰ ਦਿਸ ਬ- ਬਣਿਆ ਦਿਖਦਾ ਕਾਲੇ ਰੰਗ ਦਾ ਸਪੀਕਰ ਇੱਕ ਸੌ ਵੀਹ ਰੁਪਈਆਂ ਦਾ।
ਵੀਹ ਰੁਪਈਆਂ ਦਾ।
ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਮੈਂ ਪਹਿਲਾਂ ਤੁਹਾਨੂੰ ਦੱਸ ਦਿੰਦਾ ਵੀ ਮੈਂ ਬਹੁਤ ਮਹਾਨ ਧਰਤੀ ਤੇ ਖੜਾ ਤੇ ਕਰਮਾਂ ਵਾਲੇ ਅੱਜ ਆਉਣ ਦਾ ਮੌਕਾ ਵੀ ਮਿਲਿਆ। ਖੜਾ ਕਿੱਥੇ ਆ ਮੈਂ? ਮੂਸੇ, ਪਿੰਡ ਮੂਸੇ ਦੇ ਵਿੱਚ ਖੜਾ। ਬਾਕੀ ਹੁਣ ਤੁਹਾਨੂੰ ਦੱਸਣ ਦੀ ਲੋੜ ਨਹੀਂ ਵੀ ਪਿੰਡ ਮੂਸਾ ਹੈ ਕਿੱਥੇ ਆ, ਹਨਾ, ਤੇ ਕਿੰਨੀ ਪਵਿੱਤਰ ਕਹਿੰਦਾ ਮਹਾਨ ਧਰਤੀ ਤੇ ਮੈਂ ਖੜਾ। ਇੱਥੇ ਗੱਲਬਾਤ ਕੀ ਹੈ, ਜੋ ਵਿਸ਼ਾ ਉਹ ਕਰਦਾ ਮੈਂ। ਮੂਸੇ ਪਿੰਡ ਦੇ ਵਿੱਚ ਮੂਸਾ ਟੈਲੀਕਾਮ ਦੁਕਾਨ ਆ ਬਾਈ ਹੁਣਾਂ ਦੀ, ਸ਼ਾਪ ਆ। ਸ਼ਾਪ ਦੇ ਉੱਤੇ ਕੀ ਕੀ ਚੀਜ਼ ਪਈ ਆ, ਅੱਬਲ ਤਾਂ ਮੂਹਰਲੇ ਸੀਨ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ। ਇੱਥੇ ਤੁਹਾਨੂੰ ਕਿਹੜੀ ਕਿਹੜੀ ਚੀਜ਼ ਮਿਲ ਜੂ, ਬਾਹਰ ਨਾਲੋਂ ਕੀ ਰੇਟ ਆ, ਰੇਟ ਦਾ ਕੀ ਫਰਕ ਆ, ਚੀਜ਼ ਦਾ ਕੀ ਫਰਕ ਆ, ਆਪਾਂ ਗੱਲਬਾਤ ਕਰਾਂਗੇ। ਮੂਸਾ ਟੈਲੀਕਾਮ ਮੂਸੇ ਦੇ ਵਿੱਚ, ਅੰਦਰ ਚੱਲਦੇ ਆਪਾਂ, ਆਜੋ ਨਾਲ। ਲੈ ਵੀ ਬਾਈ ਗੁਰਸੇਵਕ ਵੀਰਾ ਮੇਰੇ ਨਾਲ ਆ। ਵੀਰੇ ਕੀ ਹਾਲ ਚਾਲ ਆ, ਸਿਹਤਾਂ ਕਿਵੇਂ ਆ, ਕਾਇਮ?
ਵਧੀਆ ਬਾਈ ਜੀ, ਆਪਣੇ ਦੱਸੋ? ਵਧੀਆ ਜੀ, ਵਧੀਆ, ਚੜ੍ਹਦੀ ਕਲਾ, ਕਾਇਮ ਆ ਜੀ।
ਲੈ ਵੀ ਮੈਂ ਤੁਹਾਨੂੰ ਦੱਸਿਆ ਸੀ ਪਿੰਡ ਮੂਸੇ ਦੇ ਵਿੱਚ ਆ ਮੂਸਾ ਟੈਲੀਕਾਮ।
ਹਾਂਜੀ।
ਮੈਨੂੰ ਐਂ ਦੱਸੀ ਵੀਰੇ, ਆਪਣੇ ਕੋਲ ਚੀਜ਼ ਕਿਹੜੀ ਕਿਹੜੀ ਪਈ ਆ ਤੇ ਕਿ- ਬਾਹਰ ਨਾਲੋਂ ਤੇਰੇ ਕੋਲ ਵੀਰੇ ਕੀ ਰੇਟ ਤੇ ਕੀ ਗਾਰੰਟੀ ਦੀ ਵੱਖਰੀ ਚੀਜ਼ ਕੀ ਆ, ਮੈਨੂੰ ਦੱਸੀ ਕਰਾਂ।
ਆਪਣੇ ਕੋਲ ਹਰ ਵੱਖਰੀਆਂ ਚੀਜ਼ਾਂ ਸਾ
ਤੇ ਆਹ ਮੈਨੂੰ ਪਹਿਲਾਂ ਗਾਰਡ ਬਾਰੇ ਦੱਸੀ ਵੀ ਬਾਹਰ ਨਾਲੋਂ ਰੇਟ ਰੂਟ ਦਾ ਆਪਣਾ ਕੀ ਫਰਕ ਆ।
ਇਹ ਬਾਜ਼ਾਰ 'ਚ ਪੰਜਾਹ ਰੁਪਏ, ਆਪਣੇ ਕੋਲ ਦਸ ਰੁਪਈਆਂ ਦਾ ਜੀ।
ਇਹ ਅੱਛਾ ਦਸਾਂ ਦਾ ਯਾਰ, ਫਿਰ ਬ- ਬਚਦਾ ਲੈਂਦਾ ਕੀ ਹੈ ਫਿਰ ਦਸ ਰੁਪਈਏ ਦਾ?
ਹਾਂ। ਬਸ ਹੋਲਸੇਲ ਦਾ ਕੰਮ ਹੀ, ਸਿੱਧੂ ਯਾਦ 'ਚ ਹੈ ਜੀ ਬਸ ਸਾਰਾ ਕੁਛ।
ਇਹ ਉਹਦੀ ਯਾਦ ਦੇ ਵਿੱਚ ਹੀ ਇੱਥੇ ਸ਼ਾਪ ਖੋਲੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਮੰਨ ਲਾ ਇੱਕ ਐਂ ਵੀ ਹੁੰਦਾ ਯਾਰ, ਮੇਰੇ ਵਰਗਾ ਜੇ ਵਿਹਲਾ ਬੈਠਾ ਉਹ ਸ਼ੇਅਰ ਵੀ ਕਰ ਦਿੰਦਾ,
ਸ਼ੇਅਰ ਮਾਰ ਕੇ ਵੀ ਡਿਸਕਾਊਂਟ ਮਿਲੂਗਾ ਜੀ ਤੁਹਾਨੂੰ।
ਸ਼ੇਅਰ ਕਰਕੇ ਵੀ।
ਹਾਂ, ਉਹ ਦਸ ਰੁਪਈਆਂ ਦੇ ਸ਼ੇਅਰ ਕਰਕੇ ਆਉਂਗੇ ਤਾਂ ਇਦੋਂ ਵੀ ਡਿਸਕਾਊਂਟ ਕਰ ਦਾਂਗੇ,
ਹੂੰ ਅਰੇ ਫ੍ਰੀ ਵੀ ਲਾ ਦੋਗੇ, ਲੈ ਉਧਰੋਂ ਬਾਜ ਫ੍ਰੀ ਵਾਲੀ ਵੀ ਆ ਗਈ, ਹੁਣ ਫ੍ਰੀ ਲਾਉਣਾ ਪੈਣਾ ਇਹ ਸ਼ੇਅਰ ਕਰਕੇ ਆ ਗਏ।
ਫ੍ਰੀ ਵੀ ਲਾ ਦਾਂਗੇ, ਐਡੀ ਕੋਈ ਗੱਲ ਨਹੀਂ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਲਾ ਦਾਂਗੇ ਜੀ, ਲਾ ਦਾਂਗੇ।
ਨਹੀਂ ਬਈ ਆਹ ਗਾਰਡ ਦਸਾਂ ਰੁਪਈਆਂ ਦਾ ਵੈਸੇ ਕੋਈ ਯਾਰ ਬਾਹਲਾ ਮਹਿੰਗਾ ਨਹੀਂ ਹਨਾ, ਮਹਿੰਗਾ ਕੀ ਜਮਾ ਹੀ ਨਹੀਂ।
ਹਾਂਜੀ।
ਅੱਗੇ ਆਪਣੇ ਕੋਲ ਕੀ ਕੀ ਹੈ?
ਅੱਗੇ ਆਪਣੇ ਕੋਲ ਏਅਰਪੋਰਟ ਆ ਗਏ ਜੀ, ਸਿਰਫ ਹੀ ਦੋ ਸੌ ਰੁਪਈਏ ਦੇ।
ਆਹ ਦੋ ਸੌ ਦੇ ਆ।
ਹਾਂਜੀ।
ਚੱਕ ਜੀ। ਅੱਗੇ ਹੂੰ
ਸਪੀਕਰ ਆ ਗਿਆ ਇੱਕ ਸੌ ਵੀਹ ਰੁਪਈਆਂ ਦਾ।
ਅੱਛਾ, ਇੱਕ ਸੌ ਵੀਹਾਂ ਦਾ।
ਹਾਂਜੀ।
ਮੈਂ ਵੀ ਆਹ ਚੀਜ਼ ਹੈ, ਉੱਤੇ ਤੈਨੂੰ ਦਿਸ ਬ- ਬਣਿਆ ਦਿਖਦਾ ਕਾਲੇ ਰੰਗ ਦਾ ਸਪੀਕਰ ਇੱਕ ਸੌ ਵੀਹ ਰੁਪਈਆਂ ਦਾ।
ਵੀਹ ਰੁਪਿਆਂ ਦਾ ਜੀ। ਹਾਂਜੀ।
ਹੂੰ, ਅੱਗੇ।
ਅੱਗੇ ਫੋਨ ਆ ਗਿਆ ਜੀ ਸਾਢੇ ਪੰਜ ਸੌ ਦਾ, ਜਿਹੜਾ ਬਾਜ਼ਾਰ 'ਚ ਹਜ਼ਾਰ ਰੁਪਈਏ ਦਾ ਫੋਨ ਹੈ।
ਅੱਛਾ, ਲੈ ਆ ਸਾਢੇ ਪੰਜ ਸੌ, ਬਾਹਰ ਹਜ਼ਾਰ ਦਾ, ਇਹ ਪੰਜ ਸੌ ਦਾ।
ਹਾਂ,
ਤੇ ਅਗਲਾ ਕਹਿੰਦਾ ਯਾਰ ਜੇ ਚੀਜ਼ ਇੰਨੀ ਸਸਤੀ ਆ ਵੀ ਹੰਡੂਗੀ ਵੀ ਜਾਂ ਕਰੂਗੀ ਵੀ, ਉਹਦਾ ਕੀ ਫਿਰ?
ਹੰਡੂਗੀ ਜੀ, ਬੈਠੇਂਗੇ ਅਸੀਂ, ਸਾਡੇ ਕੋਲ ਲਿਆਓ ਜੇ ਨਾ ਹੰਡੀ।
ਹਾਂ, ਅੱਛਾ, ਬਈ ਕਹਿੰਦੇ ਹੋ ਵੀ ਹਾਂ ਚੀਜ਼ ਕੱਢ ਜੂਗੀ ਟਾਈਮ।
ਕੱਢੂਗੀ ਜੀ, ਕੱਢੂਗੀ, ਤਿੰਨ ਮਹੀਨੇ ਗਾਰੰਟੀ ਦੇਵਾਂਗੇ, ਹੋਰ ਦੱਸੋ।
ਹੂੰ, ਤਿੰਨ ਮਹੀਨੇ ਦੀ ਗਾਰੰਟੀ ਆ ਗਈ। ਹਾਂਜੀ, ਅੱਗੇ ਆ ਵੀ ਏਅਰਪੋਰਟ ਹੀ ਆ ਗਏ।
ਹਾਂ, ਇਹ ਤਾਰ ਵਾਲੇ ਹੈੱਡਫੋਨ ਆ ਗਏ ਜੀ ਜਿਹੜੇ ਆਪਣੇ।
ਹਾਂ, ਉਹ ਇਹ ਤਾਰ ਵਾਲੇ ਆ ਗਏ ਸੱਚ, ਏਅਰਪੋਰਟ ਕਹੀਏ ਨਾ, ਇਹ ਤਾਰ ਵਾਲੇ ਆ ਗਏ ਡੱਬੀ ਬੰਦ ਚ ਜੀ।
ਹਾਂਜੀ ਹਾਂਜੀ ਹਾਂ।
ਹੋਰ ਕਿਹੜੀ ਕਿਹੜੀ ਆ ਆਉਣ ਦੇ ਆਈਟਮ ਵੀਰੇ?
ਉਸ ਤੋਂ ਬਾਅਦ ਡਾਟਾ ਕੇਬਲ ਆ ਗਈ ਜੀ, ਲਾਈਫ ਟਾਈਮ ਗਾਰੰਟੀ, ਸਾਰੀ ਉਮਰ ਭਰ ਦੀ ਗਾਰੰਟੀ ਹੈ ਜੀ।
ਹੂੰ, ਇਹਦੀ ਲਾਈਫ ਟਾਈਮ ਗਾਰੰਟੀ ਹੈ? ਅੱਛਾ, ਇਹਦੀ ਸਾਰੀ ਉਮਰ ਦੀ ਗਾਰੰਟੀ। ਬਾਹਰ ਕਿੰਨੇ ਦੀ ਹੋਊ ਇਹ?
ਬਾਹਰ ਹੈਗੀ ਜੀ ਡੇਢ ਤੋਂ ਦੋ ਸੌ ਤੱਕ, ਢਾਈ ਸੌ ਦੀ ਵੀ, ਆਪਣੇ ਕੋਲ ਸੱਠ ਦੀ ਹੈ, ਸੱਠ ਰੁਪਏ, ਲਾਈਫ ਟਾਈਮ ਗਾਰੰਟੀ।
ਢਾਈ ਸੌ ਦੀ ਵੀ ਹੋਊ ਆ ਸੱਠਾਂ ਰੁਪਈਆਂ 'ਚ ਤੇ ਸਾਰੀ ਉਮਰ ਦੀ। ਲੈ, ਕਹਿੰਦੇ ਬੰਦੇ ਦੀ ਮਨਿਆਦ ਦਾ ਨਹੀਂ ਪਤਾ, ਇਹਦੀ ਮਨਿਆਦ ਦੱਸਦੀ ਵੀ ਕਿੰਨੀ ਹੈ।
ਹਾਂਜੀ, ਜਦੋਂ ਮਰਜ਼ੀ ਆ ਜਾਓ।
ਠੀਕ ਆ, ਇਹ ਸੱਠ ਰੁਪਈਆਂ ਦੀ ਜੀ।
ਹਾਂ,
ਆ ਘੜੀ ਘੁੜੀ ਪਈ ਆ, ਲੈ ਆ ਇਹਦਾ ਕੀ ਮਕਾਉਣਾ, ਕੋਟਾ ਕਿੱਥੇ ਮਕਾਉਣੀ ਹੈ?
ਘੜੀ ਸਾਢੇ ਤਿੰਨ ਸੌ ਦੀ ਹੈ ਸਿਰਫ।
ਆਹਾ, ਆਹ ਸਾਢੇ ਤਿੰਨ ਸੌ ਦੀ ਘੜੀ ਮਿਲ ਜਾਣੀ ਆ।
ਹਾਂਜੀ ਹਾਂ।
ਏਅਰਪੋਰਟ ਪਏ ਆ, ਹੈੱਡਫੋਨ ਦੂਜੇ ਚਾਹੀਦੇ ਉਹ ਪਏ ਆ। ਆਹ ਚੀਜ਼ ਪਈ ਆ ਕਲੈਸ ਸਲੇਟ।
ਆ ਬੱਚਿਆਂ ਵਾਲੀ ਸਲੇਟ ਆ ਗਈ ਜੀ ਸੌ ਰੁਪਏ ਦੀ।
ਹਾਂ, ਅੱਛਾ, ਇਹ ਸੌ ਰੁਪਏ ਦੇ। ਅੱਛਾ, ਐਂ ਲਿਖਣਾ ਚੱਕ ਗਾਇਬ।
ਹਾਂਜੀ, ਚੱਕ।
ਠੀਕ ਆ, ਆਹ ਸੌ ਰੁਪਏ ਚ ਮੁਕਾਤਾ।
ਹਾਂਜੀ,
ਲੈ ਵੀ ਨੰਬਰ ਨੋਟ ਕਰ ਲਿਓ, ਚੱਲੀ ਜਾਂਦੇ, ਫੋਨ ਲਾ ਲਿਓ ਕੋਈ ਚੀਜ਼ ਚਾਹੀਦੀ ਹੈ। ਤੇ ਆਹ ਕੀ ਹੈ ਚੱਕਰੀ ਜੀ ਸੱਚ?
ਇਹ ਬੋਰਡ ਆ ਗਿਆ ਜੀ ਆਪਣੇ ਕੋਲੇ, ਇਹਦਾ ਆਪਾਂ ਡਾਟਾ ਕੇਬਲ ਤੇ ਫੋਨ ਵੀ ਚਾਰਜ ਲਾ ਆਪਣੇ ਕੋਲ ਲੱਗਿਆ ਪਿਆ, ਦਿਖਾ ਦਿਓ ਮਾੜਾ ਨੇੜੇ ਕਰਕੇ।
ਇਹ ਅੱਛਾ, ਇੱਥੇ ਸਾਰੇ ਘਰ ਦੇ ਲਵਾਤੇ ਹਨਾ, ਜਦੋਂ ਫੰਕਸ਼ਨ ਆ, ਜਦੋਂ ਸਾਰੇ ਇਕੱਠੇ ਹੋ ਜਾਣ, ਹੁਣ ਨਾਨਕੇ ਜਦੋਂ ਇਕੱਠੇ ਹੁੰਨੇ ਆ ਬੋਰਡ ਨਹੀਂ ਲੱਭਦੇ, ਤੇ ਉਦੋਂ ਫਿਰ ਉਹਨੇ ਕੰਮ ਆਉਣਾ ਵਾ।
ਹਾਂ, ਹਾਂਜੀ ਹਾਂਜੀ ਹੂੰ ਹਾਂ
ਇਹ ਕਿੰਨੇ ਦਾ ਕੀ ਕੀ ਕਿੱਥੇ ਮਕਾਉਣਾ ਵਾ?
ਹਾਂਜੀ, ਇਹ ਦੋ ਸੌ ਰੁਪਏ ਦਾ ਹੀ ਹੈ ਜੀ।
ਆਹ ਆਹ ਦੋ ਸੌ ਰੁਪਏ ਦਾ, ਦੋ ਸੌ ਰੁਪਏ 'ਚ ਟਰਾਂਸਫਾਰਮ ਹੀ ਘਰੇ ਲੈ ਆਉਣਾ ਚਾਰਜ ਕਰਨ ਨੂੰ, ਹੈਂ, ਸਾਰੇ ਮੋਬਾਈਲ ਲੱਗ ਜਾਣੇ ਇਕੱਠੇ।
ਹਾਂਜੀ, ਸਿਰਫ ਹੀ ਦੋ ਸੌ ਰੁਪਏ ਦਾ ਜੀ। ਹਾਂ, ਚਾਰਜ ਕਰਨਾ। ਹਾਂ ਹਾਂ।
ਅੱਗੇ ਆਪਣੇ ਕੋਲ ਹੋਰ ਦੱਸ।
ਇੱਕ ਹੋਰ ਆ ਗਈ ਏਅਰਪੋਰਟ ਆਈਫੋਨ, ਇਹ ਢਾਈ ਸੌ ਰੁਪਏ ਦੇ ਜੀ।
ਅੱਛਾ, ਆਹ ਆ ਗਏ। ਲੈ ਬਈ ਆਹ ਢਾਈ ਸੌ ਰੁਪਏ ਦੇ ਆ।
ਹਾਂਜੀ,
ਉਵੇਂ ਡੰਗ ਸਾਰੂ ਕੱਲਾ ਕੰਮ ਨਹੀਂ, ਕਹਿੰਦੇ ਵੀ ਆ ਵੀ ਚੀਜ਼ ਹਣੂ। ਆਹ ਚਕਰੀ ਜੀ ਕੀ ਹੈ?
ਇਹ ਵੀ ਕੈਮਰਾ ਜੀ।
ਆ ਕੈਮਰਾ?
ਹਾਂਜੀ,
ਅੱਛਾ, ਇਹਦਾ ਰੇਟ ਰੂਟ ਦੱਸ ਸਕਦੇ ਕਿ ਮੌਕੇ ਤੇ ਨੰਬਰ ਚੱਲਦਾ?
ਕੋਈ ਗੱਲ ਨਹੀਂ, ਦੱਸ ਦਾਂਗੇ ਰੇਟ ਦੀ ਕਿਹੜੀ ਗੱਲ ਹੈ।
ਚੱਕ ਆਹ ਕੈਮਰਾ ਭਾਈ। ਆਹ ਕੈਮਰੇ ਵਾਲੀਆਂ ਚੀਜ਼ਾਂ ਮੈਨੂੰ ਦੱਸੀ ਕਿਹੜੀਆਂ ਕਿਹੜੀਆਂ ਪਈਆਂ ਆਪਣੇ ਕੋਲ। ਇੱਕ ਆਹ ਕੈਮਰਾ ਹੋ ਗਿਆ, ਇਹ ਵੱਡਾ ਵਾ। ਹਾਂ,
ਇੱਕ ਇਹ 'ਚ ਆ ਗਿਆ ਰਾਊਟਰ 'ਚ ਕੈਮਰਾ ਜੀ।
ਅੱਛਾ, ਆਹ ਅਡਾਪਟਰ 'ਚ ਕੈਮਰਾ ਆ, ਇਹਦੇ 'ਚ ਕੈਮਰਾ ਓਏ, ਲੈ ਇਹਦੇ ਨਾ ਪਤਾ ਲੱਗੇ।
ਹਾਂਜੀ
ਅੱਛਾ, ਐਂ ਚਾਰਜਰ ਲੱਗ ਗਿਆ ਨਾ, ਉਹ ਸਿੰਪਲ ਗੱਲ ਆ।
ਹਾਂ, ਸਿੰਪਲ,
ਤੇ ਜਿਹੜਾ ਕੈਮਰੇ ਨੇ ਕੰਮ ਕਰਨਾ ਉਹ ਵੱਖਰੀ ਗੱਲ ਆ, ਤੇ ਫੋਨ 'ਚ ਪਤਾ ਲੱਗੂ ਇਹਦਾ ਇਹਦਾ ਫੋਟੋ ਜਿਹੜੀ ਫੋਟੋ ਆਉਣੀ ਇਹਦੀ।
ਵੱਖਰੀ ਗੱਲ ਹੈ। ਇਹ 'ਚ ਮੈਮਰੀ ਕਾਰਡ ਪੈਂਦਾ ਜੀ।
ਅੱਛਾ, ਇਹ 'ਚ ਮੈਮਰੀ ਕਾਰਡ ਪਊਗਾ, ਉਵੇਂ ਫੋਨ 'ਚ ਡਾਟਾ ਆ ਜਾਂਦਾ।
ਹਾਂ ਹਾਂ,
ਲੈ ਵੀ ਆਹ ਅਡਾਪਟਰ ਵਾਲਾ ਕੈਮਰਾ ਆ ਗਿਆ, ਆ ਵੀ ਕੈਮਰਾ ਹੀ ਆ ਮੈਂ ਨਾ, ਹਨਾ।
ਇਹ ਵੀ ਕੈਮਰਾ ਜੀ। ਹਾਂ, ਹੋਰ ਐਨਕ ਆ ਗਈ ਜੀ ਕੈਮਰੇ ਵਾਲੀ,
ਹੋਰ ਕੀ ਕੀ ਆਪਣੇ ਕੋਲ ਮੈਨੂੰ ਦੱਸੀ। ਲੈ ਬਈ ਆਹ ਕੈਮਰੇ ਵਾਲੀ ਐਨਕ ਆ ਗਈ, ਇਹ ਐਨਕ ਲਾ ਕੇ ਨਾ ਅਗਲੇ ਨੂੰ ਪਤਾ ਲੱਗੇ, ਐਨਕ ਦੀ ਐਨਕ ਲਾ ਕੇ ਕੈਮਰੇ ਦਾ ਕੈਮਰਾ ਚੱਲੀ ਜਾਂਦਾ ਜੀ।
ਕਿਸੇ ਨੂੰ ਨਹੀਂ ਪਤਾ ਲੱਗਦਾ ਜੀ।
ਤੇ ਹੋਰ ਯਾਰ ਮੈਂ ਤੁਹਾਨੂੰ ਦੱਸਦਾ ਵੀ ਜੇ ਕੱਲੀ ਕੱਲੀ ਚੀਜ਼ ਖਿਲਾਉਣ ਲੱਗ ਗਏ ਟਾਈਮ ਬਾਹਲਾ ਲੱਗ ਗਿਆ ਨਾ। ਆਹ ਪਿੱਛੇ ਵਾਚਾਂ ਹੋ ਗਈਆਂ, ਏਅਰਪੋਰਟ ਹੋ ਗਏ, ਕੀਬੋਰਡ ਹੋ ਗਏ, ਰਿੰਗ ਲਾਈਟ, ਇਹ ਵੀ ਆ ਵੀ ਚੰਗੇ ਭਾਅ ਤੇ ਮਿਲ ਜੂਗੀ। ਹਾਂ, ਰਿੰਗ ਲਾਈਟ ਤੇ ਆ ਆਹ ਹੈੱਡਫੋਨ ਆ ਗਏ ਸੱਚ ਆਹ ਵਾਲੇ।
ਹਾਂ, ਇਹ ਮੈਂ ਦੇ ਦਾਂਗੇ ਤੁਹਾਨੂੰ ਡੇਢ ਸੌ ਰੁਪਏ ਦੇ ਵਿੱਚ।
ਅੱਛਾ, ਡੇਢ ਸੌ ਦੇ।
ਡੇਢ ਸੌ ਦੇ ਨਿੱਕਾ ਜੀ।
ਹੂੰ, ਇਹਦਾ ਰੇਟ ਰੂਟ ਤਾਂ ਨਹੀਂ ਦੱਸ ਸਕਦੇ ਕਿ ਜਾਣ ਦੇਗੇ?
ਇਹਦਾ ਵੀ ਦੱਸਦਾ, ਕੋਈ ਗੱਲ ਨਹੀਂ। ਇਹ ਆਪਣੇ ਕੋਲੇ ਸਾਢੇ ਕੁ ਚਾਰ ਸੌ ਤੋਂ ਸਟਾਰਟ ਹੋ ਜਾਂਦੀ ਹੈ, ਤੋਂ ਵੱਡੀ ਜਿੱਥੋਂ ਤੱਕ ਮਰਜ਼ੀ ਲੈ ਲਓ।
ਆਹਾ, ਅੱਛਾ, ਸਾਢੇ ਚਾਰ ਸੌ ਤੋਂ ਰਿੰਗ ਲਾਈਟ।
ਹਾਂਜੀ, ਰਿੰਗ ਲਾਈਟ ਜੀ।
ਬਾਹਰ ਨਾਲੋਂ ਤੁਸੀਂ ਆਪ ਹੀ ਦੇਖ ਲਓ ਵੀ ਹੁਣ ਰੇਟ ਦਾ ਕਿੰਨਾ ਫਰਕ ਆ। ਤੇ ਬਾਕੀ ਇਹ ਜਿੰਨੀਆਂ ਚੀਜ਼ਾਂ ਪਈਆਂ ਨੇ ਤੁਹਾਨੂੰ ਸਾਰੀਆਂ ਮਿਲ ਜਾਣੀਆਂ। ਜੇ ਕੋਈ ਬਾਈ ਕਵੇ ਡਿਲੀਵਰੀ ਵਾਲੀ, ਡਿਲੀਵਰੀ ਡਿਲੀਵਰੀ ਜਿੱਥੇ ਮਰਜ਼ੀ।
ਕਰ ਦਾਂਗੇ ਜੀ, ਜਿੱਥੇ ਮਰਜ਼ੀ ਕਰਾ ਲਓ, ਜਿੱਥੇ ਮਰਜ਼ੀ।
ਹੂੰ, ਸਮਾਨ ਦੇਖ ਲਓ, ਆ ਕੈਮਰੇ ਪਏ, ਕੈਮਰਿਆਂ ਦਾ ਵੀ ਆ।
ਸਾਰੇ ਕਾਸੇ ਦਾ ਹੀ ਹੈ ਜੀ।
ਅੱਛਾ ਜੀ, ਤੂੰ ਸਿੰਪਲ ਕੈਮਰਾ ਲਵਾਉਣਾ ਤੇ ਆ ਸਮਾਨ ਤਾਂ ਯਾਰ ਬਾਈ ਬਹੁਤ ਪਿਆ ਵਾ।
ਬਾਕੀ ਸਮਾਨ ਤਾਂ ਵਾਧੂ ਪਿਆ ਜੀ, ਜਿਹੜਾ ਵੀ ਆਊਗਾ ਤਾਂ ਇੱਥੋਂ ਲੈ ਜਾਓ, ਜਿੰਨਾ ਵੀ ਤੁਹਾਨੂੰ ਸਮਾਨ ਚਾਹੀਦਾ ਹੈਗਾ ਹਰ ਇੱਕ ਚੀਜ਼ ਮਿਲੂਗੀ ਤੁਹਾਨੂੰ, ਵਧੀਆ ਕੁਆਲਿਟੀ ਮਿਲੂਗੀ।
ਹਾਂ, ਹੂੰ
ਕੋਰੀਅਰ ਕਰਾਉਣਾ ਕੋਰੀਅਰ ਕਰ ਦਾਂਗੇ। ਜਿਹੜੀ ਵੀ ਚੀਜ਼ ਜਿਹੜੀ ਵੀ ਤੁਹਾਨੂੰ ਚੀਜ਼ ਚਾਹੀਦੀ ਆ, ਕਿਤੇ ਵੀ ਤੁਸੀਂ ਮੰਗਾਉਣੀ ਆ, ਤੁਹਾਨੂੰ ਘਰ ਬੈਠੇ ਚੀਜ਼ ਪ- ਪਹੁੰਚਦੀ ਕਰ ਦਾਂਗੇ।
ਹੂੰ ਤੇ ਤੇ ਐਡਰੈਸ ਜਿਹੜਾ ਵਾ ਉਹ ਇਹ ਆ ਵੀ ਜਦੋਂ ਬਾਈ ਸਿੱਧੂ ਦੀ ਹਵੇਲੀ ਤੋਂ ਤੁਸੀਂ ਆਓਗੇ, ਖੱਬੇ ਹੱਥ ਮੋੜ ਮੁੜਨਾ, ਮੁੜਨ ਸਾਰ ਪਿੰਡ ਦੇ ਵਿੱਚ ਨੂੰ ਸੜਕੋ ਸੜਕ ਫਿਰਨੀ ਫਿਰਨੀ ਆਉਂਗੇ, ਭੋਲੇ ਪੈਂਚਰ ਵਾਲੀ ਬਾਈ ਦੀ ਦੁਕਾਨ ਦੇ ਨਾਲ ਸ਼ਾਪ ਆ ਮੂਸਾ ਟੈਲੀਕਾਮ। ਇੱਥੇ ਆਉਂਗੇ ਸਾਰੀ ਚੀਜ਼ ਉਪਲਬਧ ਮਿਲੂਗੀ। ਦੇਖ ਕੇ ਕਹਿੰਦਾ ਭਾ ਮੇਰੇ ਵਰਗੇ ਨੇ ਜੇ ਤਸੱਲੀ ਕਰਕੇ ਲੈਣੀ ਨਾ, ਵਹਿਮ ਜਿਹਾ ਹੁੰਦਾ ਉਹ ਉਵੇਂ ਆ, ਜੇ ਨਹੀਂ ਡਿਲੀਵਰੀ ਹੋ ਹੀ ਜਾਣੀ ਹੈ।
ਹੋ ਹੀ ਜਾਣੀ ਹੈ ਜੀ।
ਸਹੀ ਹੈ ਨਾ?
ਹਾਂਜੀ ਹਾਂਜੀ।
ਹੋਰ ਕੋਈ ਗੱਲਬਾਤ ਜੇ ਰਹਿੰਦੀ ਹੋਵੇ ਕਰਨ ਵਾਲੀ?
ਪਰ ਗੱਲਾਂ ਬਾਤਾਂ ਹੋ ਗਈਆਂ ਜੀ, ਬਸ ਆਓ ਤੁਸੀਂ ਸਮਾਨ ਲਓ, ਜਿਹੜਾ ਵੀ ਤੁਹਾਨੂੰ ਚੀਜ਼ ਚਾਹੀਦੀ ਹੈਗੀ।
ਚੀਜ਼ ਸਾਰੀ ਹੈ, ਡਿਲੀਵਰੀ।
ਚੀਜ਼ ਸਾਰੀ ਮਿਲੂਗੀ, ਕੱਲੀ ਤੋਂ ਕੱਲੀ ਆਈਟਮ ਮਿਲੂਗੀ ਤੁਹਾਨੂੰ।
ਨੰਬਰ ਬਾਈ ਚੱਲੀ ਜਾਂਦਾ ਹਨਾ, ਨੰਬਰ ਚੱਲੀ ਜਾਂਦਾ।
ਨੰਬਰ ਆਪਣਾ ਸਕਰੀਨ ਤੇ ਚੱਲੀ ਜਾਂਦਾ ਗਾ ਤੇ ਵੀਡੀਓ ਕਰ ਦੋ ਸ਼ੇਅਰ ਤੇ ਉਹਨੂੰ ਆਪਾਂ ਗਿਫਟ ਵੀ ਦੇ ਦਾਂਗੇ ਘੈਂਟ ਜਿਹਾ। ਤੇ ਬਾਕੀ ਦੇ ਦਾਂਗੇ, ਏਅਰਪੋਰਟ ਦੇ ਦਾਂਗੇ, ਸਮਾਰਟ ਵਾਚ ਦੇ ਦਾਂਗੇ, ਜਿਹੜਾ ਵੀ ਲੈ ਜਾਣ।
ਅੱਛਾ, ਉਹਨੂੰ ਕੀ ਦੇਣਾ? ਅੱਛਾ, ਲੈਸ ਤਾਂ ਉਹ ਤਾਂ ਵੱਖਰੀ ਗੱਲ ਆ।
ਹਾਂ, ਵੀਡੀਓ ਸ਼ੇਅਰ ਕਰਕੇ ਆ ਜਾਣਾ ਤੇ ਆਪਾਂ ਗਿਫਟ ਦੇ ਦਾਂਗੇ।
ਹਾਂ, ਉਹਨੂੰ ਗਿਫਟ ਵੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ ਵੀ।
ਹਾਂਜੀ।
ਬਾਕੀ ਗੱਲ ਆ ਕੇ ਲੈ ਕੇ ਜਾਣੀ ਚੀਜ਼ ਆ ਕੇ ਲੈ ਜਾਓ, ਜੇ ਆਰਡਰ ਕਰਨੀ ਆ ਤਾਂ ਫਿਰ ਘਰੇ ਆਈ ਜਾਣੀ ਹਨਾ।
ਹੂੰ ਹਾਂ। ਹਾਂਜੀ ਹਾਂਜੀ।
ਨੰਬਰ ਚੱਲਦਾ, ਫੋਨ ਲਾ ਲਿਓ ਬਾਈ ਨੂੰ। ਵੀਰੇ ਧੰਨਵਾਦ।
ਠੀਕ ਹੈ।